ਖੇਤਾਂ ਦੇ ਵਿੱਚ ਫੁੱਟ-ਫੁੱਟ ਕੇ ਰੋਂਦਾ ਏ ਕਿਸਾਨ, ਜਿਸ ਦੀ ਪੁੱਤਾਂ ਵਾਂਗ ਪਾਲੀ ਫਸਲ ਗੁਲਾਬੀ ਸੁੰਡੀ ਦੇ ਹਮਲੇ ਦੇ ਕਾਰਨ ਖਰਾਬ ਹੋ ਗਈ ਹੈ। ਖੇਤਾਂ ਦੇ ਵਿੱਚ ਤਬਾਹ ਹੋਈ ਆਪਣੀ ਫਸਲ ਵੇਖ ਕੇ ਭੁੱਬਾ ਮਾਰੇ ਕਿਸਾਨ ਰੋਣ ਲੱਗ ਪਿਆ। ਮਾਮਲਾ ਫਰੀਦਕੋਟ ਦੇ ਪਿੰਡ ਬਰਗਾੜੀ ਤੋਂ ਸਾਹਮਣੇ ਆਇਆ, ਜਿੱਥੇ ਕਿਸਾਨ ਜਿਸ ਦੀ ਫਸਲ ਜਿਹੜੀ ਹੈ ਉਹ ਬਰਬਾਦ ਹੋ ਚੁੱਕੀ ਹੈ। ਦਰਅਸਲ ਇੱਥੇ ਕਿਸਾਨ ਜਿਸ ਦੀ ਵੀਹ ਏਕੜ ਦੇ ਕਰੀਬ ਫਸਲ ਜਿਸ ਨੂੰ ਕਿ ਗੁਲਾਬੀ ਸੁੰਡੀ ਨੇ ਤਬਾਹ ਕਰ ਦਿੱਤਾ ਹੈ। ਤਾਂ ਇਸੇ ਦਰਮਿਆਨ ਪ੍ਰਸ਼ਾਸਨ ਤੇ ਸਰਕਾਰ ਦੇ ਨਿਰਦੇਸ਼ਾਂ ਨੂੰ ਮੰਨ ਕੇ ਇਸ ਕਿਸਾਨ ਨੇ ਪਰਾਲੀ ਨੂੰ ਬਿਨਾਂ ਅੱਗ ਲਗਾਏ ਹੋਏ ਕਣਕ ਦੀ ਬੁਆਈ ਕੀਤੀ ਸੀ ਤੇ ਜਿਸ ਤੋਂ ਬਾਅਦ ਗੁਲਾਬੀ ਸੁੰਡੀ ਦੇ ਹਮਲੇ ਦੇ ਕਾਰਨ ਇਸ ਦੀ ਤਾਂ ਫਸਲ ਬਰਬਾਦ ਹੋ ਗਈ ਹੈ ਤੇ ਕਿਸਾਨ ਆਪਣੀ ਪੁੱਤਾਂ ਵਾਂਗ ਪਾਲੀ ਇਸ ਫਸਲ ਨੂੰ ਵੇਖ ਕੇ ਭੁੱਬਾ ਮਾਰ ਕੇ ਰੋ ਰਿਹਾ। ਕਿਸਾਨ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਹਰ ਤਰ੍ਹਾਂ ਦਾ ਛਿੜਕਾਅ ਕੀਤਾ ਗਿਆ, ਪਰ ਸੁੰਡੀ ਖਤਮ ਨਹੀਂ ਹੋਈ ਤੇ ਅਖੀਰ ਦੇ ਵਿੱਚ ਹੁਣ ਉਸ ਦੀ ਫਸਲ ਤਬਾਹ ਹੋ ਗਈ ਹੈ। ਇਸ ਵਜ਼ਨ ਦੇ ਪ੍ਰਤੀ ਏਕੜ ਕਰੀਬ ਵੀਹ ਹਜ਼ਾਰ ਰੁਪਏ ਦੇ ਹਿਸਾਬ ਦੇ ਨਾਲ ਉਸ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਦਰਅਸਲ ਖੇਤੀਬਾੜੀ ਵਿਭਾਗ ਨੇ ਜਾਂਚ ਦੇ ਆਦੇਸ਼ ਤਾਂ ਦਿੱਤੇ ਨੇ ਤੇ ਕਿਹਾ ਕਿ ਕਿਸਾਨ ਨੇ ਹੱਲ ਚਲਾਏ ਨੇ, ਜਿਸ ਤੋਂ ਪਹਿਲਾਂ ਉਹਨਾਂ ਨੂੰ ਸੰਪਰਕ ਨਹੀਂ ਕੀਤਾ ਗਿਆ। ਹਾਲਾਂਕਿ ਹੁਣ ਜਿਹੜਾ ਕਿਸਾਨ ਹੈ ਉਹ ਇਸ ਵੇਲੇ ਕਾਫੀ ਮੰਦੀ ਹਾਲਤ ਦੇ ਵਿੱਚੋਂ ਲੰਘ ਰਿਹਾ। ਉਸ ਦਾ ਕਹਿਣਾ ਹੈ ਕਿ ਉਸ ਦੀ ਤਾਂ ਸਾਰੀ ਫਸਲ ਹੀ ਬਰਬਾਦ ਹੋ ਚੁੱਕੀ ਹੈ ਤੇ ਇਸ ਕਿਸਾਨ ਨੇ ਪ੍ਰਸ਼ਾਸਨ ਤੋਂ ਵੀ ਮਦਦ ਦੀ ਅਪੀਲ ਕੀਤੀ ਹੈ।
ਕਣਕ ਜੀ ਇਹ ਸੁੰਡੀ ਪੈ ਗਈ ਜੜ ਚ ਅੱਗ ਨਾ ਲੱਗਣ ਕਾਰਨ ਜੀ। ਗੱਠਾਂ ਬਣੀਆਂ ਜੀ ਸਾਰੇ ਵਾਹਨ ਚ, ਪੱਚੀ ਕਿੱਲੇ ਆਪਣੇ ਵਾਹਨ ਦੇ ਆ ਜੀ, ਵੀਹ ਕਿੱਲੇ ਅਹ, ਠੇਕੇ ਤੇ ਆ, ਪੰਜ ਕਿੱਲੇ ਆਪਣੇ ਆਪਦੇ ਆ ਜੀ। ਸਾਰੇ ਚ ਗੱਠਾਂ ਬਣੀਆਂ, ਸਾਰਿਆਂ ਚ ਇਹੀ ਹਾਲ ਹੈ ਜੀ। ਪਿੱਛੇ ਵੀ ਤੁਸੀਂ ਵੇਖ ਕੇ ਆਏ ਵਾਹੀ ਪਈ ਕਣਕ ਆ ਵੀ ਤੁਹਾਡੇ ਸਾਹਮਣੇ ਹੈ ਜੀ।
ਕਿੰਨਾ ਖਰਚਾ ਆ ਗਿਆ ਸੀ ਜਦੋਂ ਤੁਸੀਂ ਕਣਕ ਵਾਹੀ ਸੀਗੀ?
ਹਾਂਜੀ,
ਜਦੋਂ ਬੀਜੀ ਸੀ ਕਿੰਨਾ ਖਰਚਾ ਸੀ?
ਜਦੋਂ ਕਣਕ ਦਾ
ਖਰਚਾ ਅੱਠ ਤੋਂ ਦਸ ਹਜ਼ਾਰ ਕਿੱਲਾ ਆਇਆ ਜੀ। ਪਹਿਲਾਂ ਬਲੈਕ ਚ ਰਿਆਂ ਲੰਗਾ ਜੀ, ਵੀਹ ਮੁੱਲ ਦਾ ਪਾਇਆ ਜੀ।
ਤੇ ਹੁਣ ਫਿਰ ਦੁਬਾਰਾ?
ਹਾਂਜੀ, ਹੁਣ ਦੁਬਾਰਾ ਫਿਰ ਬੀਜਦੇ ਆ ਜੀ।
ਕੁੱਲ ਕਿੰਨਾ ਨੁਕਸਾਨ ਹੋ ਗਿਆ?
ਕੁੱਲ ਲਗਭਗ ਪੰਦਰਾਂ ਤੋਂ ਵੀਹ ਹਜ਼ਾਰ ਦਾ ਨੁਕਸਾਨ ਹੋ ਹੀ ਗਿਆ ਜੀ।
ਇੱਕ ਕਿੱਲੇ ਦਾ?
ਹਾਂਜੀ ਹਾਂ, ਕਿੱਲੇ ਦਾ ਦੁਬਾਰੇ ਬੀਜਿਆ ਨਾਲ ਸਪਰੇਆਂ ਕੀਤੀਆਂ ਜੀ ਦੋ, ਤੁਹਾਡੇ ਸਾਹਮਣੇ ਵਿਖਾਤੀਆਂ ਤੁਹਾਨੂੰ।
ਤੇ ਇਹ ਕਿਹੜੀ ਸੁੰਡੀ ਹੈ ਔਰ ਕੀ ਇਹ ਨੁਕਸਾਨ ਕੀਤਾ ਇਹਨੇ?
ਇਹ ਜੜ ਚ ਹੁੰਦੀ ਹੈ ਜੀ, ਬੂਟਾ ਸੁਕਾਉਂਦੀ ਹੈ। ਹਾਂਜੀ, ਪਹਿਲਾਂ ਅਹ, ਕਰਾ
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੋਈ ਆ ਕੇ ਸਾਰ ਲਈ ਹੈ?
ਨਹੀਂ ਜੀ, ਉਹਨਾਂ ਨੂੰ ਵਿਖਾਇਆ ਸੀਗਾ ਜੀ ਕੱਲ, ਉਹ ਆਂਹਦੇ ਵੀ ਸਾਡੇ ਤਾਂ ਆਪਦੇ ਪਈ ਪਈ ਆ, ਅਸੀਂ ਕੀ ਕਰੀਏ, ਵੀ ਗਾਂਹ ਨੂੰ ਅੱਗ ਲਗਾਇਆ ਕਰੋ ਤੇ ਅੱਗ ਦਾ ਹੀ ਹੱਲ ਹੈ ਇਹਦੇ ਚ, ਹੋਰ ਕੋਈ ਅੱਗ ਨਹੀਂ ਅਹ ਹੱਲ ਨਹੀਂ ਇਹਦਾ ਜੀ।
ਹੁਣ ਤੁਸੀਂ ਕੀ ਹੱਲ ਕੱਢਿਆ ਫਿਰ ਇਹਦਾ?
ਅਸੀਂ ਤਾਂ ਜੀ ਦੁਬਾਰੇ ਹੁਣ ਵਾਹਨ ਠੇਕੇ ਤੇ ਆ, ਤੁਹਾਨੂੰ ਪਤਾ ਪਝੱਤਰ ਛਿਹੱਤਰ ਹਜ਼ਾਰ ਨੂੰ ਵਾਹਨ ਠੇਕੇ ਤੇ ਆ, ਤੇ ਹੁਣ ਦੁਬਾਰੇ ਬੀਜਾਂਗੇ, ਉਹ ਵੀ ਅੱਗੇ ਜਿੱਥੇ ਪੰਜਾਹ ਮਣ ਨਿਕਲੀ ਹੁਣ ਤੀਹ ਮਣ ਨਿਕਲੂਗੀ ਜੀ। ਹਜੇ ਹਫ਼ਤਾ ਬੀਜੀ ਨਹੀਂ ਜਾਂਦੀ ਜੀ, ਆਹ ਤੁਹਾਡੇ ਸਾਹਮਣੇ ਵਾਹਨ ਕਰ ਵਰਗਾ ਪਿਆ।
ਥੋੜਾ ਨੀਵਾਂ ਰੱਖੋ ਯਾਰ। ਬਾਈ, ਕੀ ਨਾਂ ਤੁਹਾਡਾ ਜੀ?
ਗੁਰਮੇਲ ਸਿੰਘ।
ਗੁਰਮੇਲ ਜੀ, ਕੀ ਸਮੱਸਿਆ ਆਈ ਹੈਗੀ ਤੁਹਾਨੂੰ?
ਸਮੱਸਿਆ ਇਹ ਅਸੀਂ ਗੱਠਾਂ ਬਣਾਈਆਂ ਜੀ ਸਾਰੇ ਵਾਹਣ ਦੀਆਂ। ਵੀਹ ਤੋਂ ਪੱਚੀ ਕਿੱਲੇ ਮੇਰੇ ਕੋਲ ਠੇਕੇ ਤੇ ਆ, ਪੰਜ ਕਿੱਲੇ ਆਪਦੇ ਆ। ਤੇ ਅਸੀਂ ਗੱਠਾਂ ਬਣਾ ਕੇ ਤੇ ਤੌਂਗਾ ਮਾਰ ਕੇ ਤੇ ਸੁਪਰ ਸੀਡਰ ਨਾਲ ਬੀਜਤੀ ਕਣਕ, ਵਧੀਆ ਵਾਹਣ ਬਣਾ ਕੇ।
ਤੇ ਉਹਦੇ ਕਾਰਨ ਜਦੋਂ ਹੁਣ ਪੰਦਰਾਂ ਵੀਹ ਦਿਨਾਂ ਤੋਂ ਪਾਣੀ ਲਾਇਆ ਤੇ ਪਾਣੀ ਤੋਂ ਬਾਅਦ ਸੁੰਡੀ ਪੈ ਗਈ। ਅਸੀਂ ਦਵਾਈਆਂ ਵਾਲੇ ਕੋਲੇ ਗਏ, ਉਹਦੇ ਸਾਨੂੰ ਕਰਾਟੇ ਪਾ ਦਿਓ, ਮਿੱਟੀ 'ਚ ਮਿਲਾ ਕੇ ਪਾ ਦਿਓ। ਅਸੀਂ ਪਾਤੀ, ਸੁੰਡੀ ਫੇਰ ਨਹੀਂ ਮਰੀ। ਫੇਰ ਦੁਬਾਰੇ ਗਏ, ਉਹਨਾਂ ਨੇ ਕੋਰਾਜਨ ਸਾਨੂੰ ਸਪਰੇਅ ਦਿੱਤੀ, ਅਸੀਂ ਉਹਦਾ ਵੀ ਕੀਤਾ ਛਿੜਕਾਅ, ਪਰ ਉਹ ਫੇਰ ਨਹੀਂ ਕਾਰਨ ਤੋਂ ਉਹੀ ਫੇਰ ਆਹ ਵੇਖ ਲਓ ਕਿੱਡੀ ਕਿੱਡੀ ਸੁੰਡੀ ਫਿਰਦੀ ਹੈ। ਇਸੇ ਕਾਰਨ ਸਾਨੂੰ ਕਣਕ ਵਾਹੁਣੀ ਪਈ ਤਾਂ ਹੁਣ ਹਾਰ ਕੇ ਦੁਬਾਰੇ ਬੀਜਾਂਗੇ।
ਕੁੱਲ ਕਿੰਨਾ ਨੁਕਸਾਨ ਹੋ ਗਿਆ?
ਕਿੱਲੇ ਮਗਰ
ਸਾਰਾ ਟੋਟਲ?
ਟੋਟਲ ਤਾਂ ਜੀ ਹਮਾਰੇ ਪੰਦਰਾਂ ਤੋਂ ਵੀਹ ਹਜ਼ਾਰ ਹੋ ਗਿਆ ਜੀ।
ਟੋਟਲ ਮੇਰਾ ਦੋ ਲੱਖ, ਹਾਂ ਦੋ ਲੱਖ ਰੁਪਏ ਦੇ ਨੇੜੇ ਹੋ ਗਿਆ ਹੋਊਗਾ ਮੇਰਾ ਸਾਰੇ ਵਾਹਣ ਮਗਰ। ਤੇ ਹੁਣ ਹੁਣ ਵੇਖੋ ਤੇ ਮੇਰਾ ਹਜੇ ਜਿਹੜਾ ਹੁਣ ਬੀ ਵੀ ਬਲੈਕ ਚ ਮਿਲੀ ਜਾਂਦੇ ਆ ਤੇ ਆ ਸਪਰੇਅ ਆ ਦੂਜੀ ਤਾਂ ਮਿਲਦੀ ਨਹੀਂ, ਡੀਏਪੀ ਤਾਂ।
ਕੀ ਕਾਰਨ ਕੀ ਕਾਰਨ ਹੈ ਕੀ ਸੁੰਡੀ ਕਿਉਂ ਪੈ ਰਹੀ ਹੈ?
ਇਹ ਅੱਗ ਨਹੀਂ ਲੱਗਣ ਕਾਰਨ ਹੀ ਪੈਂਦੀ ਆ ਜੀ।
ਅੱਗ ਲੱਗਣ ਕਰਕੇ ਜਾਂ ਸ- ਰੇਹਾਂ ਸਪਰੇਆਂ ਕੋਈ?
ਰੇਹਾਂ ਸਪਰੇਆਂ 'ਚ ਹੀ ਹੋ ਸਕਦਾ ਜੀ ਘਪਲਾ ਹੋਣਾ, ਅਸੀਂ ਕਿਹੜਾ ਬਣਾਉਣੇ ਆ, ਕੀ ਆ ਰੇਹ ਸਪਰੇਅ ਮਾੜੀ ਆਉਂਦੀ ਹੋਵੇ ਉਹਦੇ ਕਾਰਨ ਹੀ।
ਸਿੱਧੀ ਬੀਜੀ ਬਿਜਾਈ ਬੀਜੀ ਸੀ?
ਹਾਂਜੀ, ਹਾਂ, ਇਕੱਠਾ ਹੋ ਜਾ ਕੇ ਜੀ।
ਹਾਂ ਹਾਂਜੀ, ਗੱਠਾ ਬਣਾ ਕੇ ਸਿੱਧੀ ਬਿਜਾਈ ਕੀਤੀ ਆ ਜੀ।
ਹਾਂ ਸਭ।
ਅੱਗ ਤਾਂ ਅਸੀਂ ਲਾਈ ਨਹੀਂ, ਦੋ ਸਾਲ ਹੋ ਗਏ ਜੀ।
ਖੇਤੀਬਾੜੀ ਵਿਭਾਗ ਵਾਲਿਆਂ ਨੂੰ ਸੂਚਿਤ ਕੀਤਾ, ਉਹ ਕੀ ਕਹਿੰਦੇ?
ਖੇਤੀਬਾੜੀ ਵਿਭਾਗ ਵਾਲੇ ਕੱਲ ਮੈਂ ਉੱਥੇ ਪਾਣੀ ਲਾਈ ਜਾਂਦਾ ਸੀ, ਉਹਦਾ ਸਪਰੇਅ ਕਰਕੇ ਆਇਆ ਸੀ, ਉੱਥੇ ਮੈਨੂੰ ਟੱਕਰੇ ਸੀ ਰਾਹ 'ਚ। ਮੈਂ ਕਿਹਾ ਬਈ ਆ ਸੁੰਡੀ ਬਹੁਤ ਪਈ ਜਾਂਦੀ, ਮੈਂ ਤਾਂ ਵਾਹ ਕੇ ਬੀਜਣੀ ਆ। ਉਹ ਆਂਹਦੇ ਬਾਈ ਯਾਰ ਅੱਗ ਤੋਂ ਹੱਲ ਕੋਈ ਨਹੀਂਗਾ, ਪੰਜ ਤੋਂ ਬਾਅਦ ਤੁਸੀਂ ਅੱਗ ਲਾ ਲਿਆ ਕਰੋ, ਤੇ ਪਰ ਇਹਦਾ ਹੱਲ ਕੋਈ ਨਹੀਂਗਾ, ਸਾਡੇ ਤਾਂ ਆਪ ਵੀ ਪਈ ਪਈ ਹੈ ਵਾਹਣ 'ਚ,
ਉਹ ਆਪ ਕਹਿੰਦੇ ਸੀ,
ਹਾਂ
ਆਪ ਪੈਂਦੇ ਸੀ
ਕੌਣ ਅਧਿਕਾਰੀ ਸੀ ਇਹ?
ਹਾਂਜੀ ਹਾਂਜੀ
ਉਹ ਖੇਤੀਬਾੜੀ। ਹੁਣ ਮੈਂ ਨਾਂ ਤਾਂ ਉਹਨਾਂ ਦਾ ਜਾਣਦਾ ਨਹੀਂ, ਜਿਹੜੇ ਸਾਡੇ ਇੱਥੇ ਅਧਿਕਾਰੀ ਆ ਪਿੰਡ 'ਚ ਹੈ ਖੇਤੀਬਾੜੀ ਵਾਲੇ, ਉਹਨਾਂ ਨੂੰ ਆਖਿਆ ਉਹਦੇ ਹੱਲ ਕੋਈ ਨਹੀਂ ਗਏ ਇਹਦਾ ਬਸ।
ਪਿੰਡ ਚ ਆ ਕੇ ਜੀ ਵਿਖਾਈ ਵੀ ਹੈ ਜੀ ਉੱਥੇ ਕਿੰਨੇ
ਤੇ ਮੈਂ ਕਿਹਾ ਬਈ
ਪਹਿਲਾਂ ਵੀ ਤੁਸੀਂ ਪਹਿਲਾਂ ਵੀ ਏਦਾਂ ਬੀਜੀ ਸੀਗੀ?
ਪਹਿਲਾਂ ਵੀ ਪਿਛਲੀ ਵਾਰ ਬੀਜੀ ਸੀਗੀ, ਪਿਛਲੀ ਵਾਰ ਸੁੰਡੀ ਘੱਟ ਪਈ ਸੀ ਤੇ ਪਰ ਐਰਕੀ ਜ਼ਿਆਦਾ, ਜਦੋਂ ਆਂਹਦੇ ਬਈ ਵਾਰ-ਵਾਰ ਗੱਠਾਂ ਬਣਾਉਣ ਨਾਲ ਸੁੰਡੀ ਦਾ ਜ਼ਿਆਦਾ ਅਟੈਕ ਹੁੰਦਾ।
ਪਿਛਲੀ ਵਾਰੀ ਵੀ?
ਹੁਣ ਸਾਡੇ ਕੱਲ ਉੱਥੇ ਖੂਹ ਤੇ, ਵੱਡੇ ਖੂਹ ਤੇ ਮਿੱਟੀ ਚੈੱਕ ਕਰਨ ਵਾਲੇ ਵੀ ਆਏ ਸੀ, ਉਹ ਆਂਹਦੇ ਬਈ ਤੁਸੀਂ ਜ਼ਿਆਦੇ ਤਾਂ ਅੱਗ ਲਾਉਣ ਕਾਰਨ ਹੀ ਤੁਹਾਡਾ ਵਾਹਣ ਠੀਕ ਰਹਿਣਗੇ, ਸੁਆਹ ਜ਼ਰੂਰੀ ਆ ਵੀ ਸੁੰਡੀ ਆਂਡੇ ਉਂਡੇ ਖਤਮ ਹੁੰਦੇ ਰਹਿਣਗੇ, ਤੁਸੀਂ ਅੱਗ ਲਾਇਆ ਕਰੋ। ਤੇ ਬਈ
ਕਿਸੇ ਹੋਰ ਦੇ ਵੀ ਆਸੇ-ਪਾਸੇ ਹੈ ਕਿ ਇਕੱਲੇ ਤੁਹਾਡੇ ਖੇਤ ਦੀ?
ਨਹੀਂ, ਹੋਰ ਦੇ ਵੀ ਆਈ, ਹੋਰ ਦੇ ਆ ਸਾਹਮਣੇ ਵਾਹਣ ਆ, ਉਹ ਪਰੇ ਦਿਸੀ ਜਾਂਦਾ, ਉਧਰ ਵੀ ਆ। ਹੁਣ ਸਾਨੂੰ ਉਹ ਆਪਦੀ ਖੇਚਲ ਕਰੀ ਜਾਂਦੇ, ਅਸੀਂ ਕਰਕੇ ਥੱਕ ਹਾਰ ਕੇ ਹਟ ਗਏ ਆ।
ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਸਾਨੂੰ ਅੱਜ ਜਿੰਨਾ ਵੀ ਖਰਚਾ ਸਾਡਾ ਦੁਬਾਰੇ ਹੋਇਆ ਸਾਡਾ ਦਿੱਤਾ ਜਾਵੇ, ਨਹੀਂ ਤਾਂ ਸਰਕਾਰਾਂ ਖੋਖਲੇ ਵਾਅਦੇ ਹੀ ਕਰਦੀਆਂ ਵੀ ਇੰਨਾ ਅਸੀਂ ਐਂ ਕਰਾਂਗੇ, ਜਿਉਂ ਕਰਾਂਗੇ। ਹੁਣ ਆ ਕੇ ਸਰਕਾਰਾਂ ਵੇਖਣ ਵੀ ਕੀ ਆ ਉਤਲਾ ਹੁਣ ਸੈਲਟ ਉਹਨਾਂ ਦਾ ਕਿਉਂ ਨਹੀਂ ਅੱਗ ਤਾਂ ਦੱਸ ਦਿੰਦਾ, ਤੇ ਆ ਕਿਉਂ ਨਹੀਂ ਟਰੈਕਟਰ ਫਿਰਦਾ ਦਿੰਦਾ ਵੀ ਕਣਕ ਵਾਹੀ ਜਾਂਦੇ ਆ, ਖੇਤੀ ਅਧਿਕਾਰੀ ਵਾਲਿਆਂ ਨੂੰ ਘੱਲੋ ਉਹਨਾਂ
ਹੋਰ ਕਿੱਧਰ ਗਿਆ ਜੀ?
ਇੱਕ ਸਰਕਾਰ ਨੇ ਅਹ, ਕਿਹਾ ਸੀਗਾ ਕਿ ਅਸੀਂ ਜਿਹੜੇ ਬੰਦੇ ਅਹ, ਕਣਕ ਨੂੰ ਅਹ, ਪਰਾਲੀ ਨੂੰ ਅੱਗ ਨਹੀਂ ਲਾਉਣਗੇ, ਉਹਨਾਂ ਨੂੰ ਅਸੀਂ ਪੰਦਰਾਂ ਸੌ ਰੁਪਏ ਜਾਂ ਪੱਚੀ ਸੌ ਰੁਪਏ ਦੇਵਾਂਗੇ।
ਕੋਲੇ ਵੀ ਜਾ ਕੇ।
ਕੀ ਉਹ ਮਿਲਿਆ ਤੁਹਾਨੂੰ?
ਇੱਕ ਰੁਪਈਆ ਵੀ ਨਹੀਂ ਆਇਆ ਜੀ, ਇੱਕ ਰੁਪਈਆ ਵੀ ਨਹੀਂ ਆਏਗਾ।
ਇੱਕ ਰੁਪਈਆ ਨਹੀਂ ਸਾਡੇ ਕੋਲੇ ਨਹੀਂ ਆਏ ਪਏ ਤਾਂ ਮ- ਕੀ ਮਿਲਣੇ ਆ? ਸਾਡੇ ਕੋਲੇ ਆ ਕੇ ਸਾਰ ਨਹੀਂ ਲੈ ਵੀ ਪੁੱਛਣ ਵੀ ਕੋਈ ਆਪਦਾ ਅਧਿਕਾਰੀ ਘੱਲਣ, ਕੀ ਗੱਲ ਆ ਵੀ ਕਾਸ ਤੋਂ ਵਾਹੀ ਜਾਂਦੇ ਆ ਤੁਸੀਂ। ਅਸੀਂ ਹਾਲ ਕੇ ਤੁਹਾਡੀ ਅੱਜ ਤੱਕ ਅੱਜ ਪਹੁੰਚ ਕੀਤੀ ਆ ਵੀ ਚੱਲ ਉਹਨਾਂ ਨੂੰ ਕਹਿ ਕੇ ਅਸੀਂ ਵਿਖਾਉਣੇ ਆ ਵੀ ਅਗਲਾ ਕਹਿੰਦਾ ਕਿ ਨਹੀਂ ਜਾਣ ਕੇ ਆ ਵੇਖੋ ਕੌਣ ਆਪਦਾ ਫਸਲ ਵਾਹ ਦੂਗਾ ਇੰਨੀ, ਉਹ ਤਾਰ ਕੇ ਪਾ ਲਈ ਆ ਫਸਲ।
ਅਸੀਂ ਵੇਖਿਆ ਪੁੱਤਾਂ ਪੁੱਤਾਂ ਵਰਗੀ ਪਾਲੀ, ਬਾਬੇ ਦੇ ਅੱਖਾਂ 'ਚ ਅੱਸੂ ਆ ਗਏ।
ਹਾਂ ਜਾਂ ਠੇਕੇ ਤੇ ਮੇਰੇ ਕੋਲ ਪਝੱਤਰ ਤੋਂ ਸੱਤਰ ਹਜ਼ਾਰ ਰੁਪਏ ਤੇ ਕਰਵਾਨ ਆ, ਤੇ ਦੱਸੋ ਅਸੀਂ ਇਹਦਾ ਕੀ ਕੀ ਹੱਲ ਕਰੀਏ ਹੁਣ? ਜੇ ਸਰਕਾਰਾਂ ਦਾ ਖੜਾ ਪੰਡ ਪਹਿਲਾਂ ਆਪਾਂ ਗੱਠਾਂ ਬਣਾਈਆਂ, ਗੱਠਾਂ ਵਾਲੇ ਨਹੀਂ ਚੱਕਦੇ ਛੇਤੀ।
ਪੰਡਾ ਬਣਾਉਣਾ ਕੋਈ।
ਉਹਦੇ ਵਿੱਚ ਗਰਮੀ ਇੱਕ ਜ਼ਿਆਦਾ ਹੋਣ ਕਾਰਨ ਅਤੇ ਇੱਕ ਅਗੇਤੀ ਬੀਜਣ ਕਾਰਨ ਅ, ਗੁਲਾਬੀ ਸੁੰਡੀ ਦਾ ਹਮਲਾ ਹੋਇਆ ਵਾ, ਇਹਦੇ 'ਚ ਕੋਈ ਦੋ ਦੋ ਰਾਵਾਂ ਨਹੀਂ ਆ। ਅ, ਜਿਹੜਾ ਹੁਣ ਜਿਹੜੀ ਪ੍ਰੋਬਲਮ, ਜਿਹੜੀ ਬਰਗਾੜੀ ਦੀ ਪ੍ਰੋਬਲਮ ਆਈ ਆ, ਇਹ ਕਿਸਾਨ ਵੱਲੋਂ ਅ, ਜਿਹੜਾ ਵਾ ਉਹ ਉਹਨਾਂ ਦੇ ਖੇਤਾਂ ਵਿੱਚ ਆਈ ਸੀਗੀ, ਬਟ ਉਹਦੇ ਵਿੱਚ ਇਹ ਕਿ ਉਹਨਾਂ ਨੇ ਟਾਈਮ ਸਿਰ ਜਿਹੜਾ ਵਾ ਉਹ ਸਾਡੇ ਜਾਣਕਾਰੀ ਦੇ ਵਿੱਚ ਨਹੀਂ ਸਾਨੂੰ ਆਇਆ ਤੇ ਉਹਨਾਂ ਨੇ ਅ, ਜਿਹੜਾ ਉਹਨੂੰ ਚਾਰ ਪੰਜ ਕਿੱਲਿਆਂ ਦੇ ਵਿੱਚ ਜਿਹੜਾ ਉਹਨੂੰ ਵਕਤ ਦੁਬਾਰਾ ਜਿਹੜਾ ਵਾ ਉਹਨੂੰ ਖਰਾਈ ਕਰ ਰਿਹਾ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ, ਜਦੋਂ ਵੀ ਉਹ ਪਹਿਲਾ ਪਾਣੀ ਲਾਉਂਦੇ ਆ, ਉਸ ਤੋਂ ਪਹਿਲਾਂ ਜਿਹੜਾ ਵਾ ਆਪਣੇ ਖੇਤ ਦਾ ਜ਼ਰੂਰ ਨਿਰੀਖਣ ਕਰਨ। ਜੇ ਕਿਤੇ ਪ੍ਰੋਬਲਮ ਹੈਗੀ ਆ, ਜੇ ਕਿਤੇ ਤੁਹਾਨੂੰ ਲੱਗਦਾ ਕਿ ਕੋਈ ਬੂਟਾ ਜਿਹੜਾ ਵਾ ਉਹ ਸੁੱਕ ਰਿਹਾ ਵਾ, ਉਹਨੂੰ ਇਗਨੋਰ ਨਾ ਕਰੋ। ਉਹਨੂੰ ਪੱਟ ਕੇ, ਉਹਦੀ ਜੜ੍ਹ ਪੱਟ ਕੇ, ਜੜ੍ਹ ਉਹਦੀ ਖੋਲ ਕੇ ਦੇਖੋ, ਪਾੜ ਕੇ ਦੇਖੋ ਉਹਨੂੰ ਥੱਲਿਓ, ਉਹਦੇ ਵਿੱਚ ਜੇ ਸੁੰਡੀ ਦਿਖਦੀ ਆ ਤੇ ਫਿਰ ਉਹ ਜਿਹੜੀ ਫਿਪਰੋਨਿਲ ਆ, ਫਿਪਰੋਨਿਲ ਸੱਤ ਕਿਲੋ ਨੂੰ ਅਹ, ਵੀਹ ਕਿਲੋ ਸਿੱਲੀ ਮਿੱਟੀ ਵਿੱਚ ਰਲਾ ਕੇ ਛਿੱਟਾ ਦੇ ਦਿਓ, ਬਾਅਦ 'ਚ ਪਾਣੀ ਲਾਓ। ਜੇ ਪਾਣੀ ਲਾਤਾ ਵਾ, ਕਿਉਂਕਿ ਜੇ ਜੇ ਪਾਣੀ ਲਾਤਾ ਵਾ ਤੇ ਬਾਅਦ ਵਿੱਚ ਜੇ ਪ੍ਰੋਬਲਮ ਹੁੰਦੀ ਆ, ਫਿਰ ਆਪਾਂ ਉੱਥੇ ਜਿਹੜੀ ਕੋਰਾਜਨ ਦੀ ਸਪਰੇਅ ਕਰਾਂਗੇ। ਕੋਰਾਜਨ ਦੀ ਜਿਹੜੀ ਕੋਲਾਐਂਟਰਾਨਿਲੀਪ੍ਰੋਲ ਜਿਹੜੀ ਆ, ਉਹ ਪੰਜਾਹ ਮਿਲੀਲੀਟਰ ਨੂੰ ਸੌ ਤੋਂ ਡੇਢ ਸੌ ਲੀਟਰ ਪਾਣੀ ਵਿੱਚ ਘੋਲ ਕੇ ਗੋਲ ਨੋਜ਼ਲ ਦੇ ਨਾਲ, ਨੈਪਸੈਕ ਪੰਪ ਦੇ ਨਾਲ ਸਪਰੇਅ ਕਰਾਂਗੇ। ਉਹਦੇ ਨਾਲ ਹੰਡਰਡ ਪਰਸੈਂਟ ਕੰਟਰੋਲ ਆ, ਕੋਈ ਪ੍ਰੋਬਲਮ ਨਹੀਂ ਆ।